ਇਹ ਜਿਹੜੇ ਬੱਚਿਆਂ ਨੂੰ ਨੇਬੁਲਾਈਜ਼ ਕਰਨ ਵਾਸਤੇ ਉਹ ਇਕੁਪਮੈਂਟ ਹੁੰਦੀ ਹੈ ਉਹ ਜਿਹੜੀ ਹੈ ਉਹ ਉਹਦਾ ਜਿਹੜਾ ਡੱਬਾ ਹੈ ਉਹ ਨੂੰ ਹੀ ਯੂਜ਼ ਕਰਦੇ ਰਹੇ ਵੀ ਜਿੰਨਾ ਭਾਰ ਉਹਦਾ ਉਹਨੇ ਪਿਸਟਲ ਜਾਂ ਵੈਪਨ ਇਹਦੇ ਵਿੱਚ ਪਾਏ ਜਾਂਦੇ ਆ so that ਜੇ ਕਿਤੇ ਰਸਤੇ ਕੋਈ ਪੁੱਛੇ ਤਾਂ ਲੱਗਦਾ ਬੱਚਿਆਂ ਵਾਸਤੇ ਜੀ ਲੈ ਕੇ ਜਾ ਰਹੇ ਬੱਚਾ بیمار ਉਹ ਇਹ ਰਿਕਸ਼ਾ ਬਹੁਤ ਫ੍ਰੀਕੁਐਂਟਲੀ ਯੂਜ਼ ਹੁੰਦੇ ਜਾ ਰਹੇ ਨੇ ਉਸ ਤੋਂ ਰੇਲਵੇ ਸਟੇਸ਼ਨ ਵੀ ਜਾਣਾ ਹੈ ਚੁੱਕਰ ਕੇ ਇਰਖਿਆ ਲੈਣਾ ਉੱਥੇ ਜਾ ਕੇ ਜੇ ਇੰਟਰਸਟੇਟ ਭੇਜਣਾ ਕੋਈ ਚੀਜ਼ ਬੰਦੇ ਰਾਹਿੰਦੇ ਦੇਣਾ ਉੱਥੇ ਚਲੇ ਜਾ ਇੱਕ ਹੋਰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਜਿੱਚ 5 ਫੋਰਨ ਮੇਡ ਗਲੌਕ ਪਿਸਟਲ ਜਿਹੜੇ ਆ ਉਹ ਬਰਾਮਦ ਕੀਤੇ ਗਏ ਆ 4 ਉਹਦੇ ਨਾਲ ਮੈਗਜ਼ੀਨ ਨੇ ਤੇ ਇੱਕ ਦੋਸ਼ੀ ਗ੍ਰਿਫਤਾਰ ਕੀਤਾ ਗਿਆ ਜਿਹਦੀ ਪਛਾਣ ਜਿਹੜੀ ਅਮਿਤ ਸਿੰਘ ਹੈਗਾ ਗੁਰੂ ਕੀ ਬਡਾਲੀ ਛਾਟੇ ਦਾ ਔਰ ਇਹਦਾ ਇੱਕ ਸਾਥੀ ਜਿਹੜਾ ਭੱਜਿਆ ਹੋਇਆ ਉਹ ਹੈ ਗੁਰਪ੍ਰੀਤ ਗਿੱਦੀ ਉਹ ਵੀ ਜੀਵਨ ਸਿੰਘ ਕਲੋਨੀ ਦਾ ਛਾਡੇ ਦਾ ਰਹਿਣ ਵਾਲਾ ਹੈ ਇਹ ਸਾਰੀ ਕਨਸਾਈਨਮੈਂਟ ਕ੍ਰੋਸ ਦਾ ਇੰਟਰਨੈਸ਼ਨਲ ਬਾਰਡਰ ਆਈ ਹੈ ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ 15 ਅਗਸਤ ਤੋਂ ਲੈ ਕੇ ਹੁਣ ਤੱਕ ਕ੍ਰੋਸ ਬਾਰਡਰ ਬਹੁਤ ਜ਼ਿਆਦਾ ਜਿਹੜਾ ਪ੍ਰੈਸ਼ਰ ਹੈਗਾ ਇਸ ਗੱਲ ਦੇ ਉੱਤੇ ਕਿ ਵੈਪਨਸ ਐਕਸਪਲੋਸਿਵ ਜਿਹੜੇ ਪੁਸ਼ ਕੀਤੇ ਜਾ ਰਹੇ ਆ ਕ੍ਰੋਸ ਦੀ ਬਾਰਡਰ ਉਹਦੇ ਤਹਿਤ ਹੀ ਇਹ ਕਨਸਾਈਨਮੈਂਟ ਆਈ ਸੀਗੀ ਔਰ ਜਿਹੜੇ ਇਹ ਅਮਿਤ ਤੇ ਗਿੰਨੀ ਨੇ ਇਹਨਾਂ ਦੇ ਪਾਕਿਸਤਾਨ ਬੇਸ ਸਮਗਲਰਸ ਨਾਲ ਔਰ ਆਊਟ ਆਫ ਸਟੇਟ ਆਪਣੇ ਕੁਸ਼ ਕ੍ਰਿਮੀਨਲਸ ਹੈਗੇ ਆ ਉਹਨਾਂ ਨਾਲ ਵੀ ਇਨ ਟੱਚ ਨੇ ਔਰ ਮੇਨ ਇਹਦੇ ਚ ਪਾਕ ਸਮਗਲਰ ਹੈਗਾ ਰਾਣਾ ਏਲੀਅਸ ਚਾਚਾ ਉਹਦਾ ਨਾਮ ਫਿਕਰ ਹੋ ਰਿਹਾ ਜਿਹੜਾ ਮੇਨ ਇਹ ਕਨਸਾਈਨਮੈਂਟਸ ਭੇਜ ਰਿਹਾ ਇਹਨਾਂ ਨੂੰ ਜਿਆਦਾਤਰ ਜਿਹੜਾ ਸੈਕਟਰ ਹੈਗਾ ਉਹ ਟਾਰੀ ਸੈਕਟਰ ਹੈ ਡੇਰਾ ਬਾਬਾ ਨਾਨਕ ਸੈਕਟਰ ਹੈ ਜੋ ਉਹਨਾਂ ਦੀ ਪੁੱਛਗਿੱਛ ਤੋਂ ਪਤਾ ਲੱਗਿਆ ਇਹ ਸੈਕਟਰ ਜਿਹੜੇ ਯੂਜ਼ ਹੋ ਰਹੇ ਆ ਪ੍ਰੀ ਡੈਸਟਿਨੇਟ ਲొਕੇਸ਼ਨਸ ਭੇਜੀਆਂ ਜਾਂਦੀਆਂ ਕ੍ਰਾਸ ਦੀ WhatsApp ਤੇ ਦੂਜੇ ਐਪਸ ਦੇ ਰਾਹੀਂ ਤੇ ਕੋਆਰਡੀਨੇਟ ਭੇਜ ਕੇ ਉੱਥੇ ਰਿਸੀਵ ਕੀਤੀਆਂ ਜਾਂਦੀਆਂ ਇਹ ਜਿਹੜੀਆਂ ਕਨਸਾਈਨਮੈਂਟਸ ਨੇ ਉਸ ਤੋਂ ਬਾਅਦ ਉਹਨਾਂ ਨੂੰ ਕਨਸੀਲ ਕਰਨ ਦਾ ਬੜਾ ਇਹਨਾਂ ਦਾ ਇੱਕ ਨੋਵਲ ਤਰੀਕਾ ਇਸ ਕੇਸ ਦੇ ਵਿੱਚ ਸਾਹਮਣੇ ਆਇਆ ਕਿ ਜਿਹੜੇ ਬੱਚਿਆਂ ਨੂੰ ਨੇਬੁਲਾਈਜ਼ ਕਰਨ ਵਾਸਤੇ ਉਹ ਇਕੁਪਮੈਂਟ ਹੁੰਦੀ ਹੈ ਉਹ ਜਿਹੜੀ ਹੈ ਉਹ ਉਹਦਾ ਜਿਹੜਾ ਡੱਬਾ ਹੈ ਉਹਨੂੰ ਇਹ ਯੂਜ਼ ਕਰਦੇ ਰਹੇ ਵੀ ਜਿੰਨਾ ਭਾਰ ਉਹਦਾ ਉਹਨੇ ਪਿਸਟਲ ਜਾਂ ਵੈਪਨ ਇਹਦੇ ਵਿੱਚ ਪਾਏ ਜਾਂਦੇ ਆ so that ਜੇ ਕਿਤੇ ਰਸਤੇ 'ਚ ਕੋਈ ਪੁੱਛੇ ਤਾਂ ਅਗਲਾ ਕਹਿੰਦਾ ਬੱਚਿਆਂ ਵਾਸਤੇ ਜੀ ਲੈ ਕੇ ਜਾ ਰਹੇ ਬੱਚਾ ਬਿਮਾਰ ਆ ਦੂਜੀ ਗੱਲ ਇਹਦੇ 'ਚ ਇਹ ਇੰਪੋਰਟੈਂਟ ਆਈ ਹੈ ਕਿ ਇੱਕ ਵਾਰ ਜਦੋਂ ਕਨਸਾਈਨਮੈਂਟ ਆਪਾਂ ਲੈ ਆਂਦੀ ਉਹਨੂੰ ਜਿਹੜਾ ਅੱਗੇ ਦੇਣ ਵਾਲਾ ਸਿਸਟਮ ਹੈ ਉਹ ਈ ਰਿਕਸ਼ਾ ਬਹੁਤ ਇਹਦੇ 'ਚ ਫ੍ਰੀਕੁਐਂਟਲੀ ਯੂਜ਼ ਕੀਤੇ ਜਾ ਰਹੇ ਨੇ ਔਰ ਜਿੱਥੇ ਵੀ ਜਿਵੇਂ ਹੁਣ ਸਪੋਜ਼ ਕਰੋ ਰੇਲਵੇ ਸਟੇਸ਼ਨ ਵੀ ਜਾਣਾ ਹੈ ਨਾ ਚੁੱਪ ਕਰਕੇ ਈ ਰਿਕਸ਼ਾ ਲੈਣਾ ਉੱਥੇ ਜਾ ਕੇ ਜੇ ਇੰਟਰਸਟੇਟ ਭੇਜਣਾ ਕੋਈ ਚੀਜ਼ੇ ਬੰਦੇ ਰਾਹੀਂ ਜਾਂ ਦੇਣਾ ਉੱਥੇ ਚਲੇ ਜਾਣਾ ਔਰ ਮੁੱਢਲੀ ਪੁੱਛ ਕੇ ਤੋਂ ਇਹਨਾਂ ਦੀ ਗੱਲ ਇਹ ਜੋ ਸਾਹਮਣੇ ਆਈ ਹੈ ਕਿ 3 ਲੱਖ ਦੇ ਕਰੀਬ ਇੱਕ ਵੈਪਨ ਦੀ ਪ੍ਰਾਈਸ ਘੱਟੋ-ਘੱਟੇ ਵਰਤ ਰਹੇ ਸੀ ਜਿੱਥੇ ਦਿੰਦੇ ਵੀ ਆਪਣੇ ਬੰਦਿਆਂ ਨੂੰ ਸੋ ਥੈਟ ਹਵਾਲਾ ਰਾਹੀਂ ਉਹ ਪੈਸਾ ਜਿਹੜਾ ਵਾਪਸ ਪਾਕਿਸਤਾਨ ਜਾਂਦਾ ਉਹਦੇ ਉੱਤੇ ਵੀ ਅਸੀਂ ਕੰਮ ਕਰ ਰਹੇ ਆ ਕਿਉਂਕਿ ਇਹਨਾਂ ਦੇ ਕੁਝ ਬੰਦੇ ਅਜੇ ਰਹਿੰਦੇ ਆ ਜਿੰਨੀ ਵੀ ਫੰਡ ਨਾਲ ਰਹਿੰਦਾ ਅਜੇ ਉਸ ਇੰਟਰ ਸਟੇਟ ਕਨੈਕਸ਼ਨ ਜਿਹੜੇ ਤੋਂ ਸਾਹਮਣੇ ਆਏ ਜਿਹੜੇ ਹੁਣ ਅਜੇ ਪ੍ਰੈਸ ਨਾਲ ਆਪਾਂ ਸ਼ੇਅਰ ਨਹੀਂ ਕਰ ਸਕਦੇ ਉਹ ਸਾਰੀਆਂ ਚੀਜ਼ਾਂ ਜਦੋਂ ਇਕੱਠੀਆਂ ਕਰਾਂਗੇ ਤਾਂ ਬੜੀ ਕਲੀਅਰ ਪਿਕਚਰ ਕਵਰ ਹੋ ਜਾਏਗੀ ਔਰ ਇਹਦੇ ਚ ਹੋਰ ਗ੍ਰਿਫਤਾਰੀਆਂ ਜਿਹੜੀਆਂ ਜਿੰਨੀ ਤੱਕ ਹੈਗਾ ਹੀ ਹੈਗਾ ਹੋਰ ਲੋਕ ਵੀ ਅਸੀਂ ਜਿਹੜੇ ਗ੍ਰਿਫਤਾਰ ਕਰਾਂਗੇ ਆਉਣ ਵਾਲੇ ਟਾਈਮ 'ਚ ਸਪੈਸ਼ਲੀ ਫੋਕਸ ਸਾਡਾ ਇਹੀ ਹੈ ਕਿ ਪਾਕਿਸਤਾਨ ਬੇਸ ਸਮਗਲਰਸ ਦੇ ਹੋਰ ਕਿਹੜੇ ਇੱਥੇ ਰਿਸਿਵਰ ਹੈਗੇ ਪਲੱਸ ਇਹ ਜੇ ਵੈਪਨ ਲੈਂਦੇ ਆ ਤੇ ਕਿੱਥੇ ਦੇ ਰਹੇ ਸੀ ਸੋ ਮੈਂ ਇਹ ਦਾ ਸਮਝਦਾ ਕਿ ਸਾਡੀ ਟੀਮ ਦੀ ਜਿਹਦੇ ਵਿੱਚ ਡੀਸੀਪੀ ਆलम ਸਾਹਿਬ ਤੇ ਹਰਪਾਲ ਜੀ ਏਡੀਸੀਪੀ ਸ਼ਿਵਦਰਸ਼ਨ ਵਿਨੋਦ ਸਾਡੇ ਐਸਐਚਓ ਛਾਟਾ ਤੇ ਇਹਨਾਂ ਦੀ ਟੀਮ ਬਹੁਤ ਵਧੀਆ ਕੰਮ ਕੀਤਾ ਮੇਜਰ ਇੱਕ ਵਾਇਲੈਂਟ ਕ੍ਰਾਈਮ ਜਿਹੜਾ ਸੈਂਸੇਸ਼ਨਲ ਕ੍ਰਾਈਮ ਜਿਹੜਾ ਕਿ ਇੰਨੇ ਵੈਪਨ ਜਦੋਂ ਆ ਜਾਂਦੇ ਤੁਹਾਨੂੰ ਪਤਾ ਹੈ ਕਿ ਹੋ ਜਾਂਦਾ ਔਰ ਇਹ ਅਵਰਟ ਹੋਇਆ ਅੱਗੇ ਵੀ ਇਹਦੇ ਵਿੱਚ ਉਸੇ ਤਰ੍ਹਾਂ ਕਾਰਵਾਈ ਬਣਦੀ ਰਹੂਗੀ ਮੈਂ ਤੁਹਾਡੇ ਨਾਲ ਜ਼ਰੂਰ ਇਹ ਸ਼ੇਅਰ ਕਰਨਾ ਚਾਹੁੰਦਾ ਕਿ ਜੇ ਆਪਾਂ ਆਰਮਜ਼ ਐਂਡ ਤੇ ਆਰਗੇਨਾਈਜ਼ ਕ੍ਰਾਈਮ ਦੀ ਗੱਲ ਕਰੀਏ ਤੇ ਪਿਛਲੇ 1 ਜਨਵਰੀ ਤੋਂ ਲੈ ਕੇ ਹੁਣ ਤੱਕ 51 ਕੇਸ ਦਰਜ ਅਸੀਂ ਕੀਤੇ ਆਰਗੇਨਾਈਜ਼ ਕ੍ਰਾਈਮ ਦੇ ਤੇ 106 ਜਿਹੜੇ ਅਕਿਊਜ਼ ਫੜੇ ਗਏ ਆ ਉਹਦੇ ਵਿੱਚ 66 66 ਪਿਸਟਲ ਨੇ ਤੇ ਉਹਦੇ ਵਿੱਚ ਚਾਰ ਰਵਲਵਰ ਨੇ ਔਰ ਇੱਕ AK47 ਹੈ ਇੱਕ ਡਬਲ ਬੈਰਲ 12 ਬੋਰ ਗਨ ਹੈ ਇੱਕ ਹੈਂਡ ਗ੍ਰੇਨੇਡ ਹੈ ਤਾਂ 265 ਜਿਹੜੇ ਜ਼ਿੰਦਾ ਕਾਰਤੂਸ ਉਹ ਬਰਾਮਦ ਹੋਏ ਨੇ 1.5 ਲੱਖ ਹਵਾਲਾ ਮਨੀ ਜਿਹੜੀ ਉਹ ਬਰਾਮਦ ਕੀਤੀ ਗਈ ਆ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਵੱਲੋਂ ਸੋ ਸਾਡਾ ਜਿਹੜਾ ਇਹ ਵਾਰ ਅਗੇਂਸਟ ਡਰੱਗਸ ਦੇ ਨਾਲ ਨਾਲ ਵਾਰ ਅਗੇਂਸਟ ਆਰਗੇਨਾਈਜ਼ ਕ੍ਰਾਈਮ ਵੀ ਚੱਲ ਰਹੀ ਹੈ ਔਰ ਮੈਂ ਇਸੇ ਤਰ੍ਹਾਂ ਆਪਣੀ ਟੀਮ ਨੂੰ ਦੀ ਦੁਆਰਾ ਸ਼ਲਾਘਾ ਕਰਦਾ ਔਰ ਇਹਨਾਂ ਨੂੰ ਇਨਕਰੇਜ ਐਸੀ ਕਰਦੇ ਆ ਮਾਨਯੋਗ ਡੀਜੀ ਸਾਹਿਬ ਵੱਲੋਂ ਵੀ ਬਹੁਤ ਰਿਵਾਰਡ ਇੱਕ ਬੜੀ ਲਿਬਰਲ ਪਾਲਿਸੀ ਨਾਲ ਸਾਰਿਆਂ ਨੂੰ ਦਿੱਤੇ ਜਾਂਦੇ ਪਿੱਛੇ ਵੀ ਬਹੁਤ ਅਵਾਰਡ ਮਿਲੇ ਆ ਔਰ ਇਹਨਾਂ ਦੇ ਵੀ ਜਿਹੜੀ ਆਵਾਜ਼ ਆਸੀ ਰეკਮੈਂਡੇਸ਼ਨ ਕਰਾ ਸਰ ਇਹ ਕਿਹੜੇ ਗਾਇਕ ਨੇ ਬਣੇ ਸੀ ਕਿ ਆਪਕੋ ਇੰਸਟ੍ਰੀਟ ਜਦੋਂ ਗਾਇਕ ਉਹ ਸੀ ਅਜੇ ਨਾਮ ਤਾਂ ਨਹੀਂ ਦੱਸ ਰਹੇ ਜੀ ਉਹ ਬੰਦਾ ਬੜੀ ਜਲਦੀ ਅਸੀਂ ਫੜ ਲੈਣਾ ਆ ਆਊਟ ਆਫ ਸਟੇਟ ਹੈਗਾ ਉਹ ਤੇ ਉਹਦੇ ਚ ਸਾਨੂੰ ਸਾਰੀ ਤਕਰੀਬਨ ਗੱਲ ਹੋਰ ਬੈਟਰ ਕਲੀਅਰ ਹੋ ਜੇਗੀ ਪਿਕਚਰ ਬੜੀ ਇਮਰਜ ਕਰੇਗੀ ਸਾਹਮਣੇ ਕਿਉਂਕਿ ਜਿਹੜੇ ਪਾਕਿਸਤਾਨ ਬੇਸ ਤੁਹਾਨੂੰ ਜਿਵੇਂ ਇੱਕ ਚਾਚਾ ਐਲੀਅਸ ਰਾਣਾ ਸਮਗਲਰ ਹੈਗਾ ਉਹਦੇ ਵੀ ਉਸ ਬੰਦੇ ਨਾਲ ਕਾफी ਸਬੰਧ ਨੇ ਔਰ ਉਹ ਬੜਾ ਛਾਤਰ ਦਿਮਾਗ ਇੱਕ ਕ੍ਰਿਮੀਨਲ ਹੈਗਾ ਜਿਹੜਾ ਜਲਦੀ ਹੀ ਅਸੀਂ ਤੁਹਾਡੇ ਸਾਹਮਣੇ ਉਹਦੀ ਡਿਟੇਲਸ ਜਿਹੜੀਆਂ ਸ਼ੇਅਰ ਕਰਾਂਗੇ ਗੈਂਗ ਰਾਈਡਿੰਗ ਵੀ ਚੱਲ ਰਹੀ ਹੈ ਇਹ ਉਹਦੇ ਪਾਰਟ ਹੈ ਕਿ ਤੇਰੀ ਪਿਆਰ ਕੁਝ ਚੱਲ ਰਹੀ ਹੈ ਗੈਂਗ ਦਾ ਨਹੀਂ ਕਹਿ ਸਕਦੇ ਆਪਾਂ ਪਰ ਡਿਮਾਂਡ ਜਦੋਂ ਆ ਜਾਂਦੀ ਹੈ ਤੁਹਾਨੂੰ ਪਤਾ ਵੀ ਉਹਦੇ ਮੁਤਾਬਕ ਹੀ ਲੋਕ ਜਿਹੜੇ ਐਕਟਿਵ ਹੋ ਜਾਂਦੇ ਬਾਰਡਰ ਤੇ ਔਰ ਇਹ ਜੇ ਅੰਮਿਤ ਦੇਖਿਆ ਜਾਵੇ ਤਾਂ ਲੇਬਰ ਦਾ ਕੰਮ ਕਰਦਾ ਦਸਵੀਂ ਪਾਸ ਹੈ ਬੜੀ ਛੋਟੀ ਉਮਰ ਦੇ ਲੜਕੇ ਇਸ ਗੱਲ 'ਚ ਪੈਸੇ ਦੇ ਲਾਲਚ 20 ਸਾਲ ਦਾ ਇਹ ਹੈਗਾ ਸਾਰਾ ਸੋ ਇਹ ਜਿਹੜੇ ਤੁਹਾਡੇ ਰਾਹੀਂ ਮੈਂ ਜ਼ਰੂਰ ਦੁਬਾਰਾ ਯੂਥ ਨੂੰ ਇਹ ਕਹਿਣਾ ਚਾਹੁੰਦਾ ਬਾਰ-ਬਾਰ ਆਪਾਂ ਕਹਿੰਨੇ ਆ ਕਿ ਮਿਹਨਤ ਕਰੋ ਮਿਹਨਤ ਦੀ ਬਰਕਤ ਹੈ ਉਸ ਕਮਾਈ ਦੀ ਇਹ ਜਿਹੜਾ ਰਸਤਾ ਹੈ ਇਹ ਅਲਟੀਮੇਟਲੀ ਗੇਲ ਚ ਪਹੁੰਚਾਉਂਦਾ ਜਿਵੇਂ ਤੁਸੀਂ ਦੇਖ ਰਹੇ ਹੋ ਪਹਿਲਾਂ ਵੀ ਇਹ ਐਕਟਿਵ ਰਹੇ ਹੈ ਜੀ ਤਾਂ ਹੀ ਇਹਨਾਂ ਨੇ ਇੰਨਾ ਮੋਟਰ ਸਪ੍ਰਿੰਟ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੋਟਰਸਾਈਕਲ ਦੇ ਵਿੱਚ ਕਿਦਾਂ ਕਿਟ ਬੈਗ ਬੱਚਿਆਂ ਵਾਲੀ ਚੀਜ਼ ਦਿਖਾਉਣੇ ਹਰ ਬੰਦਾ ਇਸ ਗੱਲ ਨਾਲ ਇਮੋਸ਼ਨਲ ਹੋ ਜਾਂਦਾ ਕਿ ਬੱਚੇ ਬਿਮਾਰ ਆ ਜੀ ਉਹਨਾਂ ਵਾਸਤੇ ਨੇਬੁਲਾਈਜ਼ਰ ਲੈ ਕੇ ਆ ਰਹੇ ਆ ਉਹਨਾਂ ਇਥੇਲੀ ਪੁਲਿਸ ਵਾਲਾ ਵੀ ਕੋਈ ਨਾ ਕੋਈ ਬੰਦਾ ਵੀ ਆਰ ਆਲ ਹਿਊਮਨਸ ਉਹਨਾਂ ਨੂੰ ਡਾਜ ਕਰਨ ਦੀ ਕੋਸ਼ਿਸ਼ ਕਰਦੇ ਰਹੇ ਆ ਨੇਬੁਲਾਈਜ਼ਰ ਕਿਥੋਂ ਆ ਰਹੇ ਜੀ ਕੋਈ ਪਤਾ ਲੱਗਿਆ ਜੀ ਨੇਬੁਲਾਈਜ਼ਰ ਦਾ ਡੱਬਾ ਹੀ ਸੀ ਕਰਾਂ ਜੀ ਡੱਬਾ ਹੀ ਉਹ ਤਾਂ ਇਹਨਾਂ ਨੇ ਮਤਲਬ ਇੱਕ ਪੁਆਇੰਟ ਦੱਸਿਆ ਹੋਵੇ ਕਿ ਕਿਸੇਗਾ ਇਹਨਾਂ ਨੇ ਟਾਰਗੇਟ ਕਰਨਾ ਸੀ ਜਾਂ ਕੋਈ ਨਹੀਂ ਅਜੇ ਉਹ ਗੱਲ ਨਹੀਂ ਆਈ ਉਹ ਤੁਹਾਨੂੰ ਮੈਂ ਜਿਵੇਂ ਪਹਿਲਾਂ ਬੇਨਤੀ ਕੀਤੀ ਹੈ ਕਿ ਉਹ ਆਉਣ ਵਾਲਾ ਟਾਈਮ 'ਚ ਜਿਹੜੇ ਬੰਦੇ ਦੂਜੇ ਫੜੇ ਜਣਾ ਗਿੰਨੀ ਨੂੰ ਵੀ ਕਾਫੀ ਜਿਆਦਾ ਨੌਲੇਜ ਹੈ ਪਲੱਸ ਇੱਕ ਆਊਟ ਆਫ ਸਟੇਟ ਮੁਲਜ਼ਮ ਬੈਠਾ ਉਹਦੇ ਉਹਦੇ ਤੇ ਵੀ ਸਾਨੂੰ ਪਤਾ ਹੈ ਕਿ ਉਹਦੇ ਥਰੂ ਕਾਫੀ ਇਨਫੋਰਮੇਸ਼ਨ ਹੋ ਰ आएगी ਸਰ ਟਾਰਗੇਟ ਕੌਣ ਸੀ ਸਰ ਟਾਰਗੇਟ ਅਜੇ ਕਲੀਅਰ ਨਹੀਂ ਹੋਇਆ ਗਿੰਨੀ ਤੇ ਉਹ ਬੰਦਾ ਹੀ ਦੱਸਣਗੇ ਜਿਵੇਂ ਮੈਂ ਤੁਹਾਨੂੰ ਜਿਹੜਾ ਕ੍ਰਿਮੀਨਲ ਹੈਗਾ ਉਹ ਬੜਾ ਲੱਗ ਜੇਗਾ ਵੱਡੇ ਇਹ ਬੰਦਾ ਤੁਸੀਂ ਦੇਖੋ ਨਾ ਇਹ ਬਲੌਕ ਦੀ ਕੁਆਲਿਟੀ ਦੇਖੋ ਕਿੰਨਾ ਛੋਟਾ ਸਾਈਜ਼ ਹੋ ਗਿਆ ਪਰ ਲੀਥਲ ਹੁੰਨਾ ਹੀ ਹੈ ਈਜ਼ੀ ਟੂ ਕੈਰੀ ਲੁਕੋਣਾ ਬੜਾ ਸੌਖਾ ਇਹ ਸਾਰੇ ਆਸਟਰੀਅਨ ਮੇਡ ਔਰ ਬੜੇ ਸਫਿਸਟੀਕੇਟਿਡ ਵੈਪਨ ਹੈ ਇਹ ਮਤਲਬ ਇਹਦੇ ਚ ਆਪਾਂ ਨੂੰ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ ਕਿ ਕ੍ਰਾਸ ਬਾਰਡਰ ਜਿਹੜਾ ਨੈਟਵਰਕ ਹੈ ਉਹਨੂੰ ਪੁਸ਼ ਕੀਤਾ ਜਾ ਰਿਹਾ ਔਰ ਪਿਛਲੇ ਦਿਨਾਂ ਜਿਹੜੀ ਗੱਲ ਆਪਾਂ ਹੋਰ ਵੀ ਤੁਹਾਡੇ ਨਾਲ ਸਾਂਝੀ ਕਰ ਸਕਦੇ ਹਾਂ ਕਿ ਵੈਪਨਸ ਦੇ ਉੱਤੇ ਜ਼ਿਆਦਾ ਫੋਕਸ ਰਿਹਾ ਕ੍ਰਾਸ ਬਾਰਡਰ ਜਿਹੜੀ ਕਨਸਾਈਨਮੈਂਟਸ ਆਈਆਂ ਮੋਰ ਦੈਨ ਡਰੱਗਸ ਜਿਹੜੇ ਕੁਝ ਪਿਛਲੇ ਦਿਨਾਂ ਚ ਕੱਢੀ ਵੀ ਹੈ ਇਹ ਵੀ ਮੰਨਦੇ ਤੁਸੀਂ ਵੀ ਕੱਢੀ ਗਿਆ ਇਸ ਪਾਸੇ ਚੁਰ ਗਿਆ ਜਿਵੇਂ ਨਹੀਂ ਨਹੀਂ ਬਟ ਕਟੇ ਕਟੀ ਤਾਂ ਡੈਫੀਨਿਟਲੀ ਹੈ ਜੀ ਉਹ ਤਾਂ ਤੁਹਾਨੂੰ ਵੀ ਸਾਰਿਆਂ ਨੂੰ ਆਪਾਂ ਮਹਿਸੂਸ ਕਰ ਹੀ ਰਹੇ ਆ ਬਟ ਮੈਂ ਬਾਹਰੋਂ ਵੀ ਫੋਕਸ ਦੀ ਗੱਲ ਕਰ ਰਿਹਾ ਕਿਉਂਕਿ 15 ਅਗਸਤ ਦੇ ਟਾਈਮ ਤੇ ਵੈਪਨਸ ਤੇ ਐਕਸਪਲੋਸਿਵ ਦੇ ਉੱਤੇ ਜ਼ੋਰ ਦਿੱਤਾ ਗਿਆ ਔਰ ਉਹਦੇ ਚ ਇਹ ਇੱਕ ਪਾਰਟ ਆਫ ਥੈਟ ਕਨਸਾਈਨਮੈਂਟ ਹੈ ਥੈਂਕ ਯੂ ਜੀ